फूल खिलता है मुरझाने का तख़य्युल लेकर, जिसे हंसता हुआ पाओगे वो परेशान होगा। ਇਹ ਚਿਕਨੇ ਚੁਪਣੇ ਚਿਹਰੇ, ਮੁਸਕਰਾਉਂਦੇ ਹੋਏ ਚਿਹਰੇ, ਪਤਾ ਨਹੀਂ ਅੰਦਰ ਕਿਤਨਾ ਰੋਣਾ ਛੁਪਾਈ ਬੈਠੇ ਨੇ। ਉੱਪਰ ਦੇ ਭੁਲੇਖੇ 'ਚ ਨਾ ਪੈ ਜਾਣਾ, ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਧਰੇ ਇਸ ਚੱਕਰ 'ਚ ਨਾ ਪੈਣਾ। ਐ ਮੁਸਕਰਾਉਂਦੇ ਹੋਏ ਚਿਹਰੇ, ਖਿੜੇ ਹੋਏ ਚਿਹਰੇ, ਇਹ ਚਮਚਮਾਉਂਦੇ ਹੋਏ ਚਿਹਰੇ, ਯਕੀਨ ਜਾਣੋ ਬੜਾ ਗਮ ਅੰਦਰ ਛੁਪਾਈ ਬੈਠੇ ਨੇ, ਬੜੇ ਰੋਣੇ ਅੰਦਰ ਛੁਪਾਈ ਬੈਠੇ ਨੇ। ਇਹ ਸੰਸਾਰ ਇਕੱਠਾ ਹੈ। ਭਗਤ ਨਾਮਦੇਵ ਕਹਿੰਦੇ ਨੇ, ਪ੍ਰਭੂ ਸਾਨੂੰ ਦੋਵੇਂ ਹੀ ਕਬੂਲ, ਤੂੰ ਬਣਾਇਆ ਜੋ ਇਸ ਢੰਗ ਨਾਲ ਹੈ। ਕਬੀਰ ਕਹਿੰਦੇ ਨੇ, ਆਪਾਂ ਦੋਹਾਂ ਦੇ ਤਿਆਗੀ ਹੈ, ਦੋਵੇਂ ਹੀ ਨਹੀਂ ਚਾਹੀਦੇ, ਦੋਵੇਂ ਬਰਾਬਰ, ਦੋਹਾਂ ਦੀ ਸੂਝ ਮਹਾਨ। ਸੰਸਾਰੀ ਕਿਸ ਨੂੰ ਕਹਿੰਦੇ ਨੇ? ਹੇ ਪ੍ਰਭੂ, ਜਨਮ ਤੇ ਚਾਹੀਦਾ ਹੈ, ਮਰਨ ਨਹੀਂ। ਮਰਦੇ ਦਮ ਤੱਕ ਲੋਕੀ ਜਨਮ ਦਿਨ ਮਨਾਉਂਦੇ ਨੇ, ਹੋਰ ਕੀ ਕਰਦੇ ਨੇ, ਹੋਰ ਕੀ ਕਰਦੇ ਨੇ? ਦੇਖੋ, ਇੱਕ ਬੱਚਾ ਜਨਮ ਦਿਨ ਮਨਾਵੇ, ਮਾਫ ਕੀਤਾ ਜਾ ਸਕਦਾ, ਵਿਚਾਰਾ ਨਾ ਸਮਝ ਹੈ। ਤੇ ਇੱਕ ਜਵਾਨ ਜਨਮ ਦਿਨ ਮਨਾਵੇ, ਜ਼ਰਾ ਮੂਰਖ ਹੋਵੇਗਾ, ਹੋਰ ਕੀ ਹੈ। ਤੇ ਇੱਕ ਬੁੱਢਾ ਵੀ ਜਨਮ ਦਿਨ ਮਨਾਵੇ, ਗੁਸਤਾਖੀ ਮਾਫ, ਲਾਨਤਾਂ ਤੋਂ ਬਿਨਾਂ ਹੋਰ ਕੀ ਪਾਇਆ ਜਾ ਸਕਦਾ ਹੈ? ਹੋਰ ਕੀ ਪਾਇਆ ਜਾ ਸਕਦਾ? ਮਰਨ ਦੇ ਨੇੜੇ, ਰੋਜ਼-ਰੋਜ਼ ਮਨੁੱਖ ਮਰਨ ਦਿਨ ਦੇ ਨੇੜੇ ਜਾ ਰਿਹਾ। ਗੁਰਬਾਣੀ ਕਹਿੰਦੀ ਹੈ, ਰੋਜ਼-ਰੋਜ਼ ਮਨੁੱਖ ਘਟ ਰਿਹਾ ਹੈ, ਵੱਧ ਨਹੀਂ ਰਿਹਾ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਜਨਮ ਤੇ ਹੋ ਗਿਆ, ਗੱਲ ਖਤਮ। ਹੁਣ ਮਰਨ ਦਿਨ ਚੇਤੇ ਕਰ, ਪਹਿਲਾ ਮਰਨ ਕਬੂਲ। ਪਹਿਲਾ ਮਰਨ ਕਬੂਲ ਕਰਨਾ ਬੜਾ ਔਖਾ ਹੈ, ਜਨਮ ਕਬੂਲ ਹੈ। ਲੋਕੀ ਮਰਦੇ ਦਮ ਤੱਕ ਜਨਮ ਦਿਨ ਮਨਾਉਂਦੇ ਨੇ, ਗੁਰਬਾਣੀ ਦੀ ਦ੍ਰਿਸ਼ਟੀ 'ਚ ਮਹਾਨ ਮੂੜਤਾ ਹੈ। ਜਨਮ ਤੇ ਹੋ ਗਿਆ, ਹੁਣ ਮਰਨ ਦਿਨ ਚੇਤੇ ਕਰੋ। ਔਰ ਪਤਾ ਹੈ ਧਰਮ ਦੀ ਯਾਤਰਾ ਕਿਸ ਦਿਨ ਆਰੰਭ ਹੁੰਦੀ ਹੈ? ਜਿਸ ਦਿਨ ਮਰਨਾ ਯਾਦ ਆਵੇ, ਉਸ ਤੋਂ ਪਹਿਲੇ ਨਹੀਂ। ਚਲੋ, ਇਸ ਸੰਬੰਧ ਵਿੱਚ ਮੈਂ ਇੱਕ ਦੋ ਸ਼ਬਦ ਕਹਿ ਵੀ ਦੇਵਾਂ, ਸਮਾਂ ਤੇ ਭਾਵੇਂ ਆਪਣੀ ਚਾਲ ਨਾਲ ਚੱਲ ਰਿਹਾ। ਖਤਰੇ ਤੋਂ ਬਿਨਾ, ਭੈ ਤੋਂ ਬਿਨਾ ਮਨੁੱਖ ਦਾ ਮਨ ਇਕਾਗਰ ਨਹੀਂ ਆਉਂਦਾ। ਤੁਸੀਂ ਆਖੋਗੇ, ਇਹ ਕੀ ਆਖ ਰਿਹਾ ਹੈ? ਠੀਕ ਕਹਿ ਰਿਹਾ। ਧਰਮ ਦੀ ਸਾਧਨਾ ਕਹਿੰਦੇ ਨਾ, ਮਨ ਇਕਾਗਰ ਕਰੋ, ਇਕਾਗਰ ਕਰੋ, ਬਿਨਾਂ ਡਰ ਤੋਂ ਮਨ ਇਕਾਗਰ ਨਹੀਂ ਆਉਂਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਦੀ ਮੈਂ ਵਿਆਖਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪੁਰਬ ਤੇ ਕਰ ਰਿਹਾ ਸੀ, ਗੁਰਦੁਆਰਾ ਸੀਸਗੰਜ ਸਾਹਿਬ, ਪਿਛਲੇ ਸਾਲ ਦੀ ਗੱਲ। ਰੇ ਮਨ ਰਾਮ ਸਿਉ ਕਰ ਪ੍ਰੀਤ, ਗੁਰੂ ਤੇਗ ਬਹਾਦਰ ਸਾਹਿਬ।